ਭਾਰਤੀ ਜਨਤਾ ਪਾਰਟੀ ਵੱਲੋਂ ਚਲਾਈ ਜਾ ਰਹੇ ਮੈਂਬਰਸ਼ਿਪ ਅਭਿਆਨ ਦੇ ਤਹਿਤ ਅੱਜ ਸਾਹਨੇਵਾਲ ਵਿਖੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਮਿੰਦਰ ਸਿੰਘ ਸੰਗੋਵਾਲ ਅਤੇ ਜਨਰਲ ਸਕੱਤਰ ਰਸ਼ਪਾਲ ਸਿੰਘ ਦੀ ਅਗਵਾਈ ਹੇਠ ਇੱਕ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਵਰਕਰਾਂ ਨੂੰ ਮੈਂਬਰਸ਼ਿਪ ਦੀ ਜਾਣਕਾਰੀ ਦੇਣ ਲਈ ਪੰਜਾਬ ਭਾਜਪਾ ਦੇ ਮੀਤ ਪ੍ਰਧਾਨ ਜਤਿੰਦਰ ਸਿੰਘ ਮਿੱਤਲ ਵਿਸ਼ੇਸ਼ ਤੌਰ ਤੇ ਪਹੁੰਚੇ। ਕੀ ਜਾਣਕਾਰੀ ਸਾਂਝੀ ਕੀਤੀ, ਆਓ ਸੁਣਦੇ ਹਾਂ।
ਅੱਜ ਸਾਡੀ ਜੋ ਮੈਂਬਰਸ਼ਿਪ ਅਭਿਆਨ ਦੀ ਸ਼ੁਰੂਆਤ ਕੀਤੀ ਗਈ ਆ, ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਅਨਿਲ ਸਰੀਨ ਜੀ, ਜੋ ਮਹਾਮੰਤਰੀ ਪੰਜਾਬ ਨੇ, ਅਤੇ ਜੋ ਸਾਡੀ ਇਸ ਮੁਹਿੰਮ ਦੇ ਇੰਚਾਰਜ ਨੇ ਜਤਿੰਦਰ ਮਿੱਤਲ ਜੀ, ਉਹ ਪਹੁੰਚੇ ਸੀ। ਅਸੀਂ ਲੁਧਿਆਣਾ ਦਿਹਾਤੀ ਦੇ ਵਿੱਚ ਅੱਜ ਸਾਹਨੇਵਾਲ ਵਿਧਾਨ ਸਭਾ ਦੇ ਵਿੱਚ ਇਹ ਮੀਟਿੰਗ ਰੱਖੀ ਸੀ। ਮੇਰੀ ਸਮੁੱਚੀ ਟੀਮ ਲੁਧਿਆਣਾ ਦਿਹਾਤੀ ਦੀ ਅੱਜ ਵਿਸ਼ਵਾਸ ਦਿਵਾਉਂਦੇ ਆ ਕਿ ਜਦੋਂ 1 ਤਰੀਕ ਤੋਂ ਇਹ ਮੁਹਿੰਮ ਸ਼ੁਰੂ ਹੋਊਗੀ, ਅਸੀਂ ਲੁਧਿਆਣਾ ਦਿਹਾਤੀ ਦੇ ਵਿੱਚੋਂ ਵੱਧ ਤੋਂ ਵੱਧ ਮੈਂਬਰ ਭਰਤੀ ਕਰਕੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ, ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਅਤੇ ਮੰਤਰੀ ਸ੍ਰੀ ਨਿਵਾਸਲੂ ਜੀ ਸਾਡੇ ਸੰਗਠਨ ਦੇ ਮੰਤਰੀ ਨੇ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੋਂ ਮੈਂਬਰ ਬਣਾ ਕੇ ਭੇਜਾਂਗੇ। ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਵਿਸ਼ਵਾਸ ਦਿਵਾਉਣਾ ਕਿ ਵੱਧ ਤੋਂ ਵੱਧ ਮੈਂਬਰ ਲੁਧਿਆਣਾ ਦਿਹਾਤੀ ਵਿੱਚੋਂ ਬਣਾਏ ਗਏ।
ਅੱਜ ਕਿਹੜੀ ਕਿਹੜੀ ਪ੍ਰਧਾਨ ਮੰਤਰੀ ਯੋਜਨਾਵਾਂ ਨੂੰ ਲੈ ਕੇ ਆਏ ਹੋ, ਕਿਹੜੀ ਕਿਹੜੀ ਸਕੀਮਾਂ ਨੂੰ ਕਰਾਇਆ ਗਿਆ?
ਜੋ ਸਕੀਮਾਂ ਆਮ ਜਨਤਾ ਲਈ ਪ੍ਰਧਾਨ ਮੰਤਰੀ ਜੀ ਨੇ ਲਾਗੂ ਕੀਤੀਆਂ ਨੇ, ਉਹ ਅਸੀਂ ਹੁਣ ਘਰ ਘਰ ਪਹੁੰਚਾਵਾਂਗੇ। ਹਲੇ ਤਾਂ ਅਸੀਂ ਜੋ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ, ਮੈਂਬਰਸ਼ਿਪ ਮੁਹਿੰਮ ਸ਼ੁਰੂ ਕੀਤੀ ਹੈ, ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਨਾਲ ਜੋੜਨਾ। ਆਨਲਾਈਨ ਇੱਕ ਨੰਬਰ ਜਾਰੀ ਕੀਤਾ 8800002024, ਉਹਦੇ ਉੱਤੇ ਮਿਸ ਕਾਲ ਕਰਕੇ ਲੋਕਾਂ ਨੇ ਮੈਂਬਰ ਬਣ ਜਾਣਾ। ਫਿਰ ਵੀ ਨਹੀਂ ਕੋਈ ਮੋਬਾਈਲ ਕਰ ਸਕਦਾ, ਅਸੀਂ ਘਰ ਜਾ ਕੇ ਫਾਰਮ ਭਰਾਂਗੇ, ਘਰ ਘਰ ਵੱਧ ਤੋਂ ਵੱਧ ਮੈਂਬਰ ਬਣਾਵਾਂਗੇ। ਤੇ ਪ੍ਰਧਾਨ ਮੰਤਰੀ ਜੀ ਦੀ ਵਿਸ਼ਵਕਰਮਾ ਯੋਜਨਾ, ਇੰਦਰਾ ਜੋ ਪ੍ਰਧਾਨ ਮੰਤਰੀ ਜੀ ਦੀ ਆਵਾਸ ਯੋਜਨਾ ਹੈਗੀ ਤੇ ਉਹਨਾਂ ਦੀ ਜੋ ਉਜਵਲਾ ਯੋਜਨਾ ਹੈ, ਸਾਰੀਆਂ ਯੋਜਨਾਵਾਂ ਅਸੀਂ ਘਰ ਘਰ ਕੈਂਪ ਲਗਾ ਕੇ ਵੀ ਲਾਗੂ ਕਰਾਂਗੇ।
ਕਿਸਾਨਾਂ ਬਾਰੇ ਵੀ?
ਕਿਸਾਨਾਂ ਨੂੰ ਜੋ ਕਿਸਾਨ ਨਿਧੀ ਪਹਿਲਾਂ ਹੀ ਮਿਲ ਰਹੀ ਆ, ਉਹਦੇ ਵਿੱਚ ਵੀ ਹੁਣ ਮੋਦੀ ਜੀ ਹੋਰ ਦਾਇਰਾ ਵੱਡਾ ਕਰਨ ਲੱਗੇ ਨੇ, ਹੋਰ ਜ਼ਿਆਦਾ ਲੋਕਾਂ ਨੂੰ ਦਾਇਰੇ ਵਿੱਚ ਲਿਆਉਣਾ ਚਾਹੁੰਦੇ ਨੇ ਤੇ ਐਮਐਸਪੀ ਵੀ ਦੇ ਰਹੇ ਨੇ। ਹੋਰ ਫਸਲਾਂ ਤੇ ਵੀ ਕਿਸਾਨਾਂ ਦੀ ਆਮਦਨ ਦੁੱਗਣੀ ਕਰਨਾ ਚਾਹੁੰਦੇ ਆ, ਮਦਦ ਕਰਨਾ ਚਾਹੁੰਦੇ ਆ ਕਿਸਾਨਾਂ ਦੀ। ਸਿਰਫ ਕਿਸਾਨਾਂ ਦੀਆਂ ਜੋ ਮੰਗਾਂ ਨੇ ਉਹਨਾਂ ਨੂੰ ਸਹੀ ਤਰੀਕੇ ਨਾਲ ਉੱਥੇ ਪੇਸ਼ ਕਰਨ ਜਾ ਕੇ, ਤਾਂ ਸਾਰਾ ਮੋਦੀ ਜੀ ਪਹਿਲਾਂ ਹੀ ਕਿਸਾਨਾਂ ਦੇ ਨਾਲ ਨੇ।
ਪਾਰਟੀ ਵੱਲੋਂ ਹਰੇਕ ਵਰਕਰ ਦੀ ਇਹ ਡਿਊਟੀ ਲਾਈ ਗਈ ਆ ਵੀ ਹਰੇਕ ਬੂਥ ਦੇ ਵਿੱਚ ਘੱਟ ਤੋਂ ਘੱਟ 200 ਮੈਂਬਰ ਹੈ ਜਿਹੜੇ ਇਹ ਮੈਂਬਰਸ਼ਿਪ ਅਭਿਆਨ ਦੇ ਵਿੱਚ ਅਸੀਂ ਮੈਂਬਰ ਬਣਾਉਣੇ ਨੇ, ਤੇ ਜਿਹਦੇ ਨਾਲ ਪੰਜਾਬ ਦੇ ਵਿੱਚ ਅਪਰੋਕਸੀਮੇਟ 50 ਕੁ ਲੱਖ ਵੋਟਰ ਜਿਹੜਾ ਹੈ ਮੈਂਬਰ ਭਾਰਤੀ ਜਨਤਾ ਪਾਰਟੀ ਦਾ ਬਣਨ ਦੇ ਅਨੁਮਾਨ ਹੈ।
ਸਾਹਨੇਵਾਲ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਡਿਊਟੀ ਲੱਗੀ ਹੈ ਵਰਕਰ?
ਸਾਹਨੇਵਾਲ ਦੇ ਵਿੱਚ ਮਤਲਬ ਜਿਹਨੇ ਹਰੇਕ ਵਰਕਰ ਨੂੰ ਇਹ ਕਿਹਾ ਗਿਆ ਵੀ ਇਹ ਸਾਰੇ ਵੱਧ ਤੋਂ ਵੱਧ ਆਪਣੇ ਮੈਂਬਰ ਬਣਾਉਣ, ਠੀਕ ਹੈ, ਤੇ ਜਿਹੜੇ ਐਕਟਿਵ ਮੈਂਬਰਸ਼ਿਪ ਜਿਹੜੀ ਹੈਗੀ ਆ ਉਹ ਜਿਹਦੀ ਕੱਟਾਂਗੇ ਅਸੀਂ, ਉਹ ਮੈਂਬਰ ਜਿਹੜਾ ਉਹ ਜਿਹਨੇ 100 ਜਿਹੜੇ ਪ੍ਰਾਇਮਰੀ ਮੈਂਬਰ ਬਣਾਇਆ ਹੋਊਗਾ ਘੱਟ ਤੋਂ ਘੱਟ, ਉਹ ਹੀ ਐਕਟਿਵ ਮੈਂਬਰ ਬਣੂਗਾ। ਜਿਹੜਾ ਕਿਸੇ ਅਹੁਦੇ ਦੇ ਉੱਤੇ ਕਿਸੇ ਵੀ ਮਤਲਬ ਚਾਹੇ ਪੰਚਾਇਤ ਤੌਰ ਤੇ ਜਾਂ ਨਗਰ ਕੌਂਸਲ ਦੇ ਮਤਲਬ ਕੌਂਸਲਰ ਦੇ ਤੌਰ ਤੇ ਖੜਨਾ ਚਾਹੇ, ਉਹਨੂੰ ਘੱਟ ਤੋਂ ਘੱਟ 100 ਮੈਂਬਰ ਜਿਹੜਾ ਬਣਾਉਣਾ ਲਾਜ਼ਮੀ ਨੇ।
ਜਿਹੜੇ ਤੇ ਕਿੰਨੀ ਜਿਹੜੀ ਇਹਦੀ ਫੀਸ ਹੁੰਦੀ ਹੈ, ਫੰਡ ਜਿਹੜਾ?
ਜਿਹੜੀ ਪ੍ਰਾਇਮਰੀ ਮੈਂਬਰਸ਼ਿਪ ਦੀ ਕੋਈ ਫੀਸ ਨਹੀਂ ਹੈ। ਆਨਲਾਈਨ ਜਿਹੜਾ ਨੰਬਰ ਜਾਰੀ ਸਰਕਾਰ ਪਾਰਟੀ ਵੱਲੋਂ ਕੀਤਾ ਗਿਆ 8800002024, ਇਹਦੇ ਤੇ ਮਿਸ ਕਾਲ ਲੈਣੀ ਹੈ ਤਾਂ ਉਹ ਜਿਹੜਾ ਨੰਬਰ ਜਨਰੇਟ ਹੋ ਜਾਏਗਾ, ਉਹ ਮੈਂਬਰ ਬਣ ਜਾਏਗਾ। ਫਿਰ ਉਹਨੂੰ ਉਹਦੇ ਵਿੱਚ ਇੱਕ ਲਿੰਕ ਆਊਗਾ, ਉਹ ਲਿੰਕ ਖੋਲ੍ਹ ਕੇ ਆਪਾਂ ਜਿਹੜੀ ਆਪਣੀ ਜਾਣਕਾਰੀ ਸਾਰੀ ਭਰਨੀ ਹੈ।
ਅੱਜ ਦੀ ਜੋ ਸਾਡੀ ਮੀਟਿੰਗ ਹੋਈ ਹੈ, ਬਹੁਤ ਵਧੀਆ ਹੋਈ ਹੈ। ਇਹਦੇ ਵਿੱਚ ਜੋ ਅਭਿਆਨ ਚਲਾਇਆ ਗਿਆ, ਜਿਹਦੇ ਵਿੱਚ ਕਿ ਮੈਂਬਰਸ਼ਿਪ ਅਭਿਆਨ ਹੈ, ਜਿਹੜਾ ਪਹਿਲਾ ਮੈਂਬਰਸ਼ਿਪ ਅਭਿਆਨ ਸੀ ਉਹ 14 ਤੋਂ 20 ਦੇ ਵਿੱਚ ਖਤਮ ਹੋ ਗਿਆ ਸੀ। ਹੁਣ ਨਵਾਂ ਅਭਿਆਨ ਜੋ 1 ਸਤੰਬਰ ਤੋਂ ਚੱਲ ਰਿਹਾ ਹੈ, 1 ਸਤੰਬਰ ਤੋਂ 1 ਸਤੰਬਰ ਚਾਲੂ ਹੋ ਜਾਣਾ ਔਰ 25 ਸਤੰਬਰ ਤੱਕ ਚੱਲ ਰਹੇਗਾ। ਉਹਦੇ ਅਸੀਂ ਸਾਰੇ ਮੈਂਬਰ, ਐਜ਼ ਏ ਮੈਂ ਡਿਸਟ੍ਰਿਕਟ ਇੰਡਸਟਰੀ ਸੈੱਲ ਵੱਲੋਂ ਚੇਅਰਮੈਨ ਵੱਲੋਂ ਰਮੇਸ਼ ਕੱਕੜ, ਸਾਡੀ ਕੋਸ਼ਿਸ਼ ਹੋਏਗੀ ਹਜ਼ਾਰਾਂ ਦੇ ਵਿੱਚ ਅਸੀਂ ਮੈਂਬਰਸ਼ਿਪ ਕਰੀਏ ਔਰ ਵੱਧ ਤੋਂ ਵੱਧ ਬੀਜੇਪੀ ਆਪਣੀ ਪਾਰਟੀ ਦੇ ਸਿਰ ਉੱਚਾ ਕਰੀਏ ਔਰ ਜੋ ਗੁਲਾਬ ਦਾ ਫੁੱਲ ਆ ਉਹਨੂੰ ਸਾਰੀਆਂ ਪਾਰਟੀ ਦੇ ਉੱਪਰ ਲਿਆਈਏ ਔਰ ਦੇਸ਼ ਦੇ ਵਿੱਚ ਜੋ 2027 ਦੇ ਵਿੱਚ ਇਲੈਕਸ਼ਨ ਆਉਣ, ਉਹਦੇ ਵਿੱਚ ਨਿਸ਼ਚਿਤ ਹੋ ਜਾਏ ਕਿ ਆਉਣ ਵਾਲੀ ਜਿਹੜੀ ਸਰਕਾਰ ਹੈ, ਪੰਜਾਬ ਦੇ ਵਿੱਚ ਸਰਕਾਰ ਜੋ ਬਣੇਗੀ, ਉਹ ਸਰਕਾਰ ਬੀਜੇਪੀ ਦੀ ਬਣੇਗੀ, ਕਮਲ ਦੇ ਫੁੱਲ ਦੀ ਬਣੇਗੀ। ਜਿਸ ਦੇ ਨਾਲ ਕਿ ਹੁਣ ਤੱਕ ਸਾਡਾ ਮੰਦਭਾਗਾ ਹੈ ਕਿ ਜਿਸ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਕੋਈ ਹੋਰ ਹੈ ਔਰ ਸੈਂਟਰ ਦੇ ਵਿੱਚ ਹੋਰ ਹੈ। ਹੁਣ ਸੈਂਟਰ ਦੇ ਵਿੱਚ ਬੀਜੇਪੀ ਹੈ, ਜਦੋਂ ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਆਏਗੀ ਤਾਂ ਸਾਡਾ ਇੱਕ ਸੁਨਹਿਰਾ ਪੰਜਾਬ ਬਣੇਗਾ, ਜਿਸ ਪੰਜਾਬ ਨੂੰ ਹੁਣ ਤੱਕ ਦੂਜੀਆਂ ਪਾਰਟੀਆਂ ਨੇ ਸੁਨਹਿਰਾ ਪੰਜਾਬ ਕਿਹਾ ਜ਼ਰੂਰ ਹੈ, ਪਰ ਸੁਨਹਿਰਾ ਪੰਜਾਬ ਬਣਾਇਆ ਨਹੀਂ ਹੈ। ਪਰ ਜਦੋਂ ਸੈਂਟਰ ਦੇ ਵਿੱਚ ਸਰਕਾਰ ਬੀਜੇਪੀ ਦੀ, ਨਾਲ ਪੰਜਾਬ ਦੇ ਵਿੱਚ ਸਰਕਾਰ ਬੀਜੇਪੀ ਦੀ ਹੋਏਗੀ, ਤਾਂ ਫਿਰ ਸਾਡਾ ਸੁਨਹਿਰਾ ਪੰਜਾਬ ਬਣੇਗਾ ਔਰ ਗੁਜਰਾਤ ਦੀ ਤਰ੍ਹਾਂ ਹੋਰ ਦੂਸਰੇ ਸਟੇਟਾਂ ਦੇ ਹਿਸਾਬ ਨਾਲ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉਸ ਦੇ ਹਿਸਾਬ ਨਾਲ ਹੀ ਸਾਡਾ ਪੰਜਾਬ ਦਾ ਵੀ ਉਹ ਦਿਨੋਂ ਦਿਨ ਉਹਦੇ ਵਿੱਚ ਉਤਸ਼ਾਹ ਦੇ ਨਾਲ ਉੱਨਤੀ ਹੋਏਗੀ, ਉਤਸ਼ਾਹ ਦੇ ਨਾਲ ਸਾਰਾ ਸਾਡਾ ਇੰਡਸਟਰੀ ਵਧੇਗੀ, ਇੰਡਸਟਰੀ ਵਧੇਗੀ, ਰੁਜ਼ਗਾਰ ਵਧੇਗਾ, ਰੁਜ਼ਗਾਰ ਵਧਣ ਦੇ ਨਾਲ ਸਾਡਾ ਪੰਜਾਬ ਇੱਕ ਖੁਸ਼ਹਾਲ ਪੰਜਾਬ ਬਣੇਗਾ।